ਦੀ ਰਾਗ ਮਹੱਲਾ ਪਹਿਲਾ ਆਪੀ ਗੁਣ ਆਪੀ ਕਥੈ ਆਪੇ ਸੁਣ ਵਿਚਾਰ ਆਪੇ ਰਤਨ ਪਰਖ ਤੂੰ ਆਪੇ ਮੋਲ ਅਪਾਰ ਸਾਚੋ ਮਾਨ ਮਹਤ ਤੂੰ ਆਪੇ ਦੇਵਨ ਹਾਰ ਹਰ ਜਿਓ ਤੂੰ ਕਰਤਾ ਕਰਤਾਰ ਜਿਉਂ ਭਾਵੈ ਤਿਉਂ ਰਾਖ ਤੂੰ ਹਰ ਨਾਮ ਮਿਲੈ ਆਚਾਰ ਰਹਾਉ ਆਪੇ ਹੀ ਰਾ ਨਿਰਮਲਾ ਆਪੇ ਰੰਗ ਮਜੀਟ ਆਪੇ ਮੋਤੀ ਉਜਲੋ ਆਪੇ ਭਗਤ ਬਸੀਠ ਗੁਰ ਕੈ ਸ਼ਬਦ ਸਲਾਹਣਾ ਕਟ ਕਟ ਦੀਠ ਅੜੀਠ ਆਪੇ ਸਾਗਰ ਬੋਹਿਤਾ ਆਪੇ ਪਾਰੇ ਅਪਾਰ ਸਾਚੀ ਬਾਤ ਸੁ ਜਾਣ ਤੂੰ ਸ਼ਬਦ ਲੰਗਾਵਣ ਹਾਰ ਨੇ ਡਰਿਆ ਡਰ ਜਾਣੀ ਐ ਬਾਜ ਗੁਰੂ গোਬਾਰ ਅਸਥਿਰ ਕਰਤਾ ਦੇਖੀ ਐ ਹੋਰ ਕੀਤੀ ਆਵੈ ਜਾਏ ਆਪੇ ਨਿਰਮਲ ਏਕ ਤੂੰ ਹੋਰ ਬੰਦੀ ਤੰਦੈ ਪਾਏ ਗੁਰ ਰਾਖੇ ਸੇ ਉੱਭਰੇ ਸਾਚੇ ਸਿਉ ਲਿਵਲਾਏ ਹਰ ਜਿਉ ਸ਼ਬਦ ਪਛਾਣੀਐ ਸਾਚ ਰਤੇ ਗੁਰਵਾਕ ਤਿਤ ਤਨ ਮੈਲ ਨਾ ਲੱਗਈ ਸੱਚ ਕਰ ਜਿਸ ਓ ਤਾਕ ਨਦਰ ਕਰੇ ਸੱਚ ਪਾਈਐ ਬਿਨ ਨਾ ਵਹਿ ਕਿਆ ਸਾਖ ਜਿਨਨੀ ਸੱਚ ਪਛਾਣਿਆ ਸੇ ਸੁਖੀਏ ਜੁਗ ਚਾਰ ਹਉਮੈ ਤ੍ਰਿਸ਼ਨਾ ਮਾਰ ਕੈ ਸੱਚ ਰਖਿਆ ਉਰ ਧਾਰ ਜਗ ਮਹਿ ਲਾਹ ਏਕ ਨਾਮ ਪਾਈਐ ਗੁਰ ਵਿਚਾਰ ਸਾਚੋ ਵਖਰ ਲਾਦੀ ਐ ਲਾਭ ਸਦਾ ਸਚ ਰਾਸ ਸਾਚੀ ਦਰਗਾਹ ਬੈ ਸਈ ਭਗਤ ਸੱਚੀ ਅਰਦਾਸ ਪਤ ਸਿਓ ਲੇਖਾ ਨਿਭੜੈ ਰਾਮ ਨਾਮ ਪਰਗਾਸ ਊਚਾ ਊਚ ਆਖੀ ਐ ਕਹੋ ਨਾ ਦੇਖਿਆ ਜਾਈ ਜਹ ਦੇਖਾਂ ਤੈ ਏਕ ਤੂੰ ਸਤ ਗੁਰ ਦੀ ਯਾਦ ਖਾਈ ਜੋਤ ਨਿਰੰਤਰ ਜਾਣੀ ਐ ਨਾਨਕ ਸਹਿਜ ਸੁਭਾਈ ਸ੍ਰੀ ਰਾਗ ਮਹੱਲਾ ਪਹਿਲਾ ਮੱਛੀ ਜਾਲ ਨਾ ਜਾਣਿਆ ਸਰਖਾਰਾ ਅਸਗਾਹ ਫਤ ਸਿਆਣੀ ਸੋਹਣੀ ਕਿਉ ਕੀਤੋ ਵਿਸਾਹ ਕੀਤੇ ਕਾਰਨ ਪਾਕੜੀ ਕਾਲ ਨਾ ਟਲੈ ਸਿਰਾਂ ਹੂੰ ਭਾਈ રે ਇਉ ਸਿਰ ਜਾਣੋ ਕਾਲ ਜਿਉ ਮੱਛੀ ਤਿਉ ਮਾਨਸਾ ਪਵੇ ਅਚਿੰਤਾ ਜਾਲ ਰਹਾ ਸਭ ਜਗ ਬੰਧੂ ਕਾਲ ਕੋ ਬਿਨ ਗੁਰ ਕਾਲ ਅਪਾਰ ਸਚ ਰਤੇ ਸੇ ਉੱਭਰੇ ਦੁਬਧਾ ਛੋੜ ਵਿਕਾਰ ਹਉ ਤਿਨ ਕੈ ਬਲੇ ਹਾਰਨੈ ਦਰ ਸਚੈ ਸਚਿਆਰ ਸੀ ਚਾਨੇ ਜਿਉ ਪੰਖੀਆਂ ਜਾਲੀ ਬਦ ਕਾ ਹਾਥ ਗੁਰ ਰਾਕੇ ਸੇ ਉੱਭਰੇ ਹੋਰ 파ਥੇ ਚੋਗੇ ਸਾਥ ਬਿਨ ਨਾਵੇਂ ਚੁਣ ਸੁਟਿਐ ਕੋਏ ਨਾ ਸੰਗੀ ਸਾਥ ਸੱਚੋ ਸੱਚਾ ਆਖੀਐ ਸੱਚੇ ਸੱਚਾ ਥਾਨ ਜਿਨੀ ਸੱਚਾ ਮੰਨਿਆ ਤਿਨ ਮਨ ਸੱਚ ਧਿਆਨ ਮਨ ਮੁਖ ਸੂਚੇ ਜਾਣੀਐ ਗੁਰਮਖ ਜਿਨਾ ਗਿਆਨ ਸਤਗੁਰ ਅੱਗੇ ਅਰਦਾਸ ਕਰ ਸਾਜਨ ਦੇ ਮਲਾਈ ਸਾਜਨ ਮਿਲਿਆ ਸੁਖ ਪਾਇਆ ਜਮਦੂਤ ਮੋਏ ਬਿਖ ਖਾਏ ਨਾ ਮੈਂ ਅੰਦਰ ਹਾਂ ਵਸਾਂ ਨਾਉ ਵਸੈ ਮਨ ਆਏ ਬਾਜ ਗੁਰੂ ਗੋਬਾਰ ਹੈ ਬਿਨ ਸ਼ਬਦੈ ਬੂਝ ਨਾ ਪਾਏ ਗੁਰਮਤੀ ਪ੍ਰਗਾਸ ਹੋਈ ਸੱਚ ਰਹਿ ਲਿਵ ਲਾਈ ਤਿੱਥੈ ਕਾਲ ਨ ਸੰਚਰੈ ਜੋਤੀ ਜੋਤ ਸਮਾਈ ਤੂੰ ਹੈ ਸਾਜਨ ਤੂੰ ਸੁਜਾਨ ਤੂੰ ਆਪੇ ਮੇਲਣ ਹਾਰ ਗੁਰ ਸ਼ਬਦੀ ਸਲਾਹੀ ਹੈ ਅੰਤਨਾ ਪਾਰਾਵਾਰ ਤਿੱਥੈ ਕਾਲ ਨਾ ਅਪੜੈ ਜਿੱਥੈ ਗੁਰ ਕਾ ਸ਼ਬਦ ਅਪਾਰ ਹੁਕਮੀ ਸਬੇ ਊਪਜਹਿ ਹੁਕਮੀ ਕਾਰਕਮਾਹੀ ਹੁਕਮੀ ਕਾਲੈ ਵਸ ਹੈ ਕੋ ਕਮੀ ਸਾਚ ਸੁਵਾਹਿ ਨਾਨਕ ਜੋ ਤਿਸ ਭਾਵੈ ਸੋ ਥੀਐ ਇਨਾ ਜਨਤਾ ਵਸਿ ਕਿਛ ਨਾਹੀ ਸ੍ਰੀ ਰਾਗ ਮਹੱਲਾ ਪਹਿਲਾ ਮਨ ਝੂਠੈ ਤਨ ਝੂਠ ਹੈ ਜਿਹਵਾ ਝੂਠੀ ਹੋਈ ਮੁਖ ਝੂਠੈ ਝੂਠ ਬੋਲਣਾ ਕਿਉ ਕਰ ਸੂਚਾ ਹੋਏ ਬਿਨ ਅਬ ਸ਼ਬਦ ਨਾ ਮਾਂਜੀਐ ਸਾਚੇ ਤੇ ਸੱਚ ਹੋਏ ਮੁੰਦੇ ਗੁਣ ਹੀ ਨਹੀਂ ਸੁਖ ਕੇ ਫਿਰ ਰਲੀਆਂ ਰਸ ਮਾਨਸੀ ਸਾਚ ਸ਼ਬਦ ਸੁਖ ਨੇ ਰਹਾਉ ਫਿਰ ਪਰਦੇਸੀ ਜੇਤੀ ਐ ਤਨ ਵਾਂਢੀ ਝੂਰੇ ਜਿਉਂ ਜਲ ਥੋੜਾ ਮੱਛਲੀ ਕਰਨ ਪਲਾਵ ਕਰੇ ਫਿਰ ਭਾਵੈ ਸੁਖ ਪਾਈ ਐ ਜਿਹਾ ਆਪੇ ਨਦਰ ਕਰੇ ਪਿਰਸਾ ਲਾਹੀ ਆਪਣਾ ਸਖੀ ਸਹੇਲੀ ਨਾਲ ਤਨ ਸੋਹੈ ਮਨ ਮੋਹਿਆ ਰਤੀ ਰੰਗ નિਹਾਲ ਸ਼ਬਦ ਸواری ਸੋਹਣੀ ਪਿਰ ਰਾਵੇ ਗੁਣ ਨਾਲ ਕਾਮਣ ਕਾਮਨਾ ਆਵਈ ਖੋਟੀ ਅਵਗਣਿਆਰ ਨਾ ਸੁਖ ਪਈਐ ਸਹੁਰੈ ਝੂਠ ਜਲੀ ਵੇਕਾਰ ਆਵਣ ਮੰਨਣ ਢਾਕੜੋ ਛੋਡੀ ਕੰਤ ਵਸਾਰ ਫਿਰ ਕੀ ਨਾਰ ਸੁਹਾਵਣੀ ਮੁੱਤੀ ਸੋ ਕਿਤ ਸਾਦ ਫਿਰ ਕੈ ਕਾਮਨਾ ਆਵਈ ਬੋਲੇ 파ਦਲਬਾਦ ਡਰ ਕਰ ਢੋਈ ਨਾ ਲਹ ਛੂਟੀ ਦੂਜੈ ਸਾਦ ਪੰਡਤ ਵਾਚਯ ਹੈ ਪੋਥੀਆਂ ਨਾ ਬੂਝਹਿ ਵਿਚਾਰ ਅਨ ਕੋ ਮਤੀ ਦੇ ਚਲ ਹੈ ਮਾਇਆ ਕਾ ਵਾਪਾਰ ਕਥਨੀ ਝੂਠੀ ਜਗ ਭਵੇ ਰਹਿਣੀ ਸ਼ਬਦ ਸੋਸਾਰ ਕੀਤੇ ਪੰਡਤ ਜੋਤ ਕੀ ਵੇਦਾਂ ਕਰਹਿ ਵਿਚਾਰ ਵਾਦ ਵਿਰੋਧ ਸਲਾਹਣੀ ਵਾਦੇ ਆਮਣ ਜਾਣ ਬਿਨ ਗੁਰ ਕਰਮ ਨਾ ਛੁਟਸੀ ਕਹਿ ਸੁਣ ਆਖ ਵਖਾਣ ਸਭ ਗੁਣਵੰਤੀ ਆਖੀਐ ਮੈਂ ਗੁਣ ਨਾਹੀ ਕੋਈ ਹਰ ਵਾਰ ਨਾਰ ਸੁਹਾਵਣੀ ਮੈਂ ਭਾਵੈ ਪ੍ਰਭ ਸੋਈ ਨਾਨਕ ਸ਼ਬਦ ਮਲਾਵੜਾ ਨਾ ਵੇ ਛੋੜਾ ਹੋਈ